TalwandiSabo ਦੇ ਪਿੰਡ ਬਹਿਮਣ ਕੌਰ ਸਿੰਘ ਵਿਖੇ ਇੱਕ ਕਿਸਾਨ ਦੀ ਖਰਾਬ ਹੋਈ ਨਰਮੇ ਦੀ ਫਸਲ ਦੇਖਣ ਗਏ Pesticides ਦੁਕਾਨਦਾਰ, Pesticides ਐਸੋਸੀਏਸ਼ਨ ਦੇ ਪ੍ਰਧਾਨ ਕੁਝ ਲੋਕਾਂ ਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਬੰਦੀ ਬਣਾ ਲਿਆ ਗਿਆ। ਕਿਸਾਨਾਂ ਦੀ ਮੰਗ ਹੈ ਕਿ ਪੀੜਤ ਕਿਸਾਨ ਨੇ ਬੀਜ ਗਿਆਨਾ ਟ੍ਰੇਡਿੰਗ ਕੰਪਨੀ ਤੋਂ ਲਿਆ ਸੀ, ਹੁਣ ਕਿਸਾਨਾਂ ਦਾ 10 ਏਕੜ ਨਰਮਾ ਖਰਾਬ ਹੋ ਗਿਆ ਹੈ, ਜਿਸ ਦੇ ਰੋਸ ਵਜੋਂ ਕਿਸਾਨਾਂ ਨੇ ਉਕਤ ਵਪਾਰੀ ਨੂੰ ਆਪਣੇ ਖੇਤ ਵਿੱਚ ਬਿਠਾ ਕੇ ਬਣਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ ਅਤੇ ਚੇਤਾਵਨੀ ਦਿੱਤੀ ਕਿ ਜਦ ਤੱਕ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ, ਤਦ ਤੱਕ ਉਹਨਾਂ ਨੂੰ ਛੱਡਿਆ ਨਹੀਂ ਜਾਵੇਗਾ।
ਹਾਂਜੀ, ਕੀ ਨਾਮ ਤੁਹਾਡਾ?
ਨਰਿੰਦਰ ਗੋਇਲ ਹੈ ਜੀ, ਪ੍ਰੈਜ਼ੀਡੈਂਟ ਵਪਾਰ ਮੰਡਲ ਰਾਮਾ।
ਗੋਇਲ ਸਾਹਿਬ, ਕੀ ਮੁਸ਼ਕਲ ਆ ਗਈ ਜਿਹੜੀ ਰਾਤ ਨੂੰ ਤੁਸੀਂ ਸਾਰੇ ਇੱਥੇ ਇਕੱਠੇ ਹੋਣਾ ਪਿਆ ਤੁਹਾਨੂੰ ਇੱਥੇ?
ਰਾਤ ਨੂੰ ਇਸ ਕਰਕੇ ਹੋਣਾ ਪਿਆ ਜੀ ਕਿ ਇੱਕ 7 ਵਜੇ ਇੱਕ ਬਹਿਮਣ ਕੌਰ ਸਿੰਘ ਪਿੰਡ ਦੇ ਵਿੱਚੋਂ ਕੁਝ ਬੰਦੇ ਜਿਹੜੇ ਕਿ ਇਹਨਾਂ ਤੋਂ ਦਵਾਈ ਲੈ ਕੇ ਗਏ ਸੀਗੇ, ਆਪਣੇ ਕਿਹੜੀ ਦੁਕਾਨ ਹੈ ਜੀ?
ਗਿਆਨਾ ਟ੍ਰੇਡਿੰਗ ਕੰਪਨੀ।
ਗਿਆਨਾ ਟ੍ਰੇਡਿੰਗ ਕੰਪਨੀ ਤੋਂ। ਉਹਨਾਂ ਨੇ ਬਹਾਨੇ ਨਾਲ ਸਾਡੇ ਕੁਝ ਬੰਦਿਆਂ ਨੂੰ, ਡੀਲਰਾਂ ਨੂੰ, Pesticides ਐਸੋਸੀਏਸ਼ਨ ਦੇ ਪ੍ਰਧਾਨ ਨੂੰ 4, 4:30 ਵਜੇ ਦੇ ਕਰੀਬ ਉਹਨਾਂ ਨੂੰ ਇਹ ਕਹਿ ਕੇ ਕਿ ਸਾਡਾ ਨਰਮਾ ਦੇਖੋ, ਨਰਮਾ ਦੇਖਣ ਵਾਸਤੇ ਬੁਲਾਇਆ ਤੇ ਉਹਨਾਂ ਨੂੰ ਬੰਦੀ ਬਣਾ ਕੇ ਬਿਠਾ ਲਿਆ ਗਿਆ, ਜਿਹਦੇ ਵਿੱਚ ਚਾਰ ਬੰਦੇ ਰਾਮਾ ਮੰਡੀ ਦੇ ਡੀਲਰ ਨੇ, ਪ੍ਰਧਾਨ ਹੈ, ਇਸ ਤੋਂ ਇਲਾਵਾ ਕੰਪਨੀ ਦੇ ਚਾਰ ਬੰਦੇ ਨੇ, ਉਹਨਾਂ ਨੂੰ ਫੀਲਡ ਦੇ ਬੰਦੇ ਨੇ, ਉਹਨਾਂ ਨੂੰ ਇਹ ਕਹਿ ਕੇ ਬੁਲਾ ਲਿਆ ਗਿਆ ਸੀਗਾ ਕਿ ਵੀ ਤੁਸੀਂ ਨਰਮਾ ਆ ਕੇ ਸਾਡਾ ਚੈੱਕ ਕਰੋ, ਪਰ ਉਹਨਾਂ ਨੂੰ ਧੋਖੇ ਨਾਲ ਉੱਥੇ ਬੰਦੀ ਬਣਾ ਲਿਆ ਗਿਆ ਤੇ ਹੁਣ ਉਹ ਮਨ ਚਾਹੇ ਪੈਸੇ ਮੰਗ ਰਹੇ ਨੇ, ਆਪਦੀ ਮਰਜ਼ੀ ਦੇ ਨਾਲ ਪੈਸੇ ਮੰਗ ਰਹੇ ਨੇ, ਜਿਹੜੇ ਕਿ ਕੋਈ ਨਰਮੇ ਦੇ ਜਿਹੜੇ ਪੈਸੇ ਹੈ ਉਹ ਟੇਬਲ ਤੇ ਬੈਠ ਕੇ ਫੈਸਲੇ ਹੁੰਦੇ ਹੁੰਦੇ ਨੇ, ਇਸ ਤਰ੍ਹਾਂ ਬੰਦੀ ਬਣਾ ਕੇ ਫੈਸਲੇ ਨਹੀਂ ਹੁੰਦੇ ਕਦੇ ਵੀ।
4 ਵਜੇ ਗਏ ਸੀ। ਪ੍ਰਧਾਨ ਹੈ,
ਕੀ ਲੱਗਦਾ ਤੁਹਾਨੂੰ ਵੀ ਸਪਰੇਅ ਨਾਲ ਨਰਮਾ ਖਰਾਬ ਹੋਇਆ ਜਾਂ ਕੀ ਚੱਕਰ ਹੈ? ਉਹ ਕਹਿ ਰਹੇ ਨੇ ਵੀ
ਨਰਮਾ ਖਰਾਬ ਹੋਇਆ ਨਹੀਂ ਮੌਸਮ, ਉਹਨੇ ਆਪ ਦਾ ਕੋਈ
ਜੇ ਕੋਈ ਚੀਜ਼ ਖਰਾਬ ਹੋਈ ਹੈ, ਨਰਮੇ ਦੇ ਵਿੱਚ ਕੋਈ ਥੋੜਾ ਬਹੁਤਾ ਨੁਕਸਾਨ ਹੋਇਆ ਹੈ, ਉਹ ਕੰਪਨੀ, ਜਿਹੜੀ ਕੰਪਨੀ ਹੈ ਉਹ ਆ ਕੇ ਡਿਸਾਈਡ ਕਰੂਗੀ। ਡੀਲਰ ਤੋਂ ਜਿੱਥੋਂ ਦਵਾਈ ਲਈ ਗਈ ਹੈ, ਉਹ ਥੋੜਾ ਹੀ ਡਿਸਾਈਡ ਕਰੂਗਾ। ਉਹਨੂੰ ਇਸ ਚੀਜ਼ ਦਾ ਕੀ ਪਤਾ, ਉਹਨੇ ਕਿਹੜਾ ਘਰੇ ਦਵਾਈ ਬਣਾਈ ਹੁੰਦੀ ਆ। ਖੇਤੀਬਾੜੀ ਮਹਿਕਮਾ ਜਾ ਕੇ ਉਹ ਲਾਸ ਆ ਜਿਹੜਾ ਡਿਸਾਈਡ ਕਰੇ, ਜਿਹੜਾ ਡੀਲਰ ਦਾ ਇਹਦੇ ਵਿੱਚ ਕੀ ਕਸੂਰ ਹੈ?
ਬਾਕੀ ਉਹ ਆਪਦਾ ਉਹਦਾ ਮੁਆਇਨਾ ਕਰੂਗਾ। ਬਾਕੀ ਉਹਨਾਂ
ਕੀ ਮੰਗ ਕੀ ਹੈ ਤੁਹਾਡੀ ਹੁਣ?
ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਸਾਡੇ ਬੰਦੇ ਕੋਈ ਬਿਨਾਂ ਕੰਡੀਸ਼ਨ ਤੋਂ ਸਾਡੇ ਘਰੇ ਆਉਣੇ ਚਾਹੀਦੇ ਨੇ, ਪੈਸਿਆਂ ਦੀ ਕੋਈ ਕੰਡੀਸ਼ਨ ਨਹੀਂ ਹੋਣੀ ਚਾਹੀਦੀ। ਇਹ ਬਿਨਾਂ ਕੰਡੀਸ਼ਨ, ਨਾਨ ਕੰਡੀਸ਼ਨਲ ਸਾਡੇ ਬੰਦੇ ਘਰੇ ਆਉਣੇ ਚਾਹੀਦੇ ਆ।
ਕੀ ਬਣਾ ਬੰਦਕ ਬਣਾ ਰੱਖਿਆ ਕੀ ਹੈ?
ਉਹਨਾਂ ਨੂੰ ਬੰਦਕ ਬਣਾ ਰੱਖਿਆ ਮਹਾਰਾਜ, ਕਿਡਨੈਪ ਕਰ ਛੱਡਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਦੇ ਉੱਤੇ ਜੋ ਬਣਦੀ ਧਾਰਾ ਲਾ ਕੇ ਪਰਚੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਕਿਡਨੈਪ ਕੀਤਾ ਹੋਇਆ।
ਜਿਨ੍ਹਾਂ ਨੇ ਉਹਨੂੰ ਕਿੰਨਾ ਕੀਤਾ ਗਾ ਤੇ ਨਹੀਂ ਕਾਰਵਾਈ ਕਰਦੀ ਜਿਵੇਂ ਉਹਨਾਂ ਦੀ ਮੰਗ।
ਨਹੀਂ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ? ਅਸੀਂ ਜੋ ਕਰ ਸਕਦੇ ਹਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਜੇਕਰ ਸਾਡੇ ਬੰਦੇ ਹੁਣੇ-ਹੁਣੇ ਵਾਪਸ ਨਾ ਆਏ ਬਿਨਾਂ ਕਿਸੇ ਪੈਸਿਆਂ ਦੇ ਡਿਸੀਜਨ ਤੋਂ, ਤਾਂ ਹਾਲੇ ਤੱਕ ਅਸੀਂ ਬੰਦ ਦਾ ਸੱਦਾ ਨਹੀਂ ਦਿੱਤਾ, ਪਰ ਇਹ ਬੰਦ ਦਾ ਸੱਦਾ 20 ਮਿੰਟਾਂ ਬਾਅਦ ਬੰਦ ਦਾ ਸੱਦਾ ਹੋ ਜਾਊਗਾ। ਤੜਕੇ ਸਾਰੀ ਰਾਮਾ ਮੰਡੀ ਫਰੂਟ ਹਲਵਾਈ ਦੀਆਂ ਦੁਕਾਨਾਂ ਤੱਕ ਬੰਦ ਹੋਣਗੇ। ਬੰਦੇ ਜਿਹੜੇ ਸਾਡੇ ਉੱਥੇ ਬੰਦੀ ਬਣਾ ਰੱਖੇ ਆ, ਜੇ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਸਰਕਾਰ ਜ਼ਿੰਮੇਵਾਰ ਹੋਊਗੀ।